ਸਤਿ ਸ਼੍ਰੀ ਅਕਾਲ, ਸਲਾਮ, ਨਮਸਤੇ। ਮੈਂ Henna khan Kakkar ਤੁਹਾਡਾ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਟੀਵੀ 5AAB TV AUSTRALIA ਤੇ। ਤੇ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ ਨਵਾਂ ਸਾਲ ਚੜ੍ਹਦੀ ਕਲਾ ਦੇ ਨਾਲ, ਜਿੱਥੇ ਅਸੀਂ ਅਰਦਾਸ ਕਰਦੇ ਹਾਂ ਸਰਬੱਤ ਦੇ ਭਲੇ ਦੀ ਤੇ ਹੋਪਫੁਲੀ ਤੁਹਾਡਾ ਆਉਣ ਵਾਲਾ ਇਹ ਸਾਲ ਖੁਸ਼ੀਆਂ ਭਰਿਆ ਤੇ ਸਿਹਤ ਪੱਖੋਂ ਵਧੀਆ ਚੱਲੇ ਤੇ ਤੁਹਾਨੂੰ ਫਾਈਨੈਂਸ਼ੀਅਲ ਜੋ ਵੀ ਪ੍ਰੋਬਲਮਸ ਹੈ ਉਹ ਵੀ ਰੱਬ ਕਰੇ ਤੁਹਾਡੀਆਂ ਹੱਲ ਹੋ ਜਾਣ ਤੇ ਹੈਪੀਲੀ ਤੁਸੀਂ ਆਪਣੀ ਲਾਈਫ ਇੰਜੋਏ ਕਰੋ। ਤੇ ਪਲੀਜ਼ ਆਪਣਾ ਸਾਡੇ ਨਾਲ ਜੁੜੇ ਰਹੀਓ ਕਮੈਂਟ ਦੇ ਜ਼ਰੀਏ ਤਾਂ ਕਿ ਤੁਹਾਡਾ ਜੋ ਵੀ ਕੁਐਸਚਨ ਹੈ ਅਸੀਂ ਉਸ ਨੂੰ ਜਵਾਬ ਦੇ ਸਕੀਏ। ਤੇ ਆਪਾਂ ਕੁਝ ਜੋ 24 ਦੇ ਵਿੱਚ ਹੋ ਚੁੱਕਿਆ ਉਹਦੇ ਬਾਰੇ ਆਪਾਂ ਗੱਲ ਕਰਾਂਗੇ ਕਿ ਉਹਨੇ ਆਪਾਂ ਨੂੰ ਕੀ ਸਿਖਾਇਆ ਫਾਈਨੈਂਸ਼ੀਅਲ ਜਾਂ ਮੈਡੀਕਲ ਹੈਲਥ ਦੇ ਵਿੱਚ ਜੋ ਵੀ ਚੇਂਜਸ ਆਏ। ਉਸ ਤੋਂ ਪਹਿਲਾਂ ਕਿ ਆਪਾਂ ਟੌਪਿਕ ਸਟਾਰਟ ਕਰੀਏ, ਮੈਂ ਸਵਾਗਤ ਕਰਨਾ ਚਾਹੁੰਦੀ ਹਾਂ ਸਾਹਿਲ ਵੇਰਕਾ ਜੀ ਦਾ। ਤੇ ਸਾਹਿਲ ਜੀ, thank you, ਸਵਾਗਤ ਹੈ ਤੁਹਾਡਾ ਆਪਣੇ ਸਟੂਡੀਓ ਦੇ ਵਿੱਚ।
ਧੰਨਵਾਦ। ਧੰਨਵਾਦ ਹੀਨਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਚਲੋ ਅਸੀਂ ਦੋਵੇਂ ਹੀ ਨਵੇਂ ਇਸ ਪੰਜਾਬ ਟੀਵੀ ਨਾਲ ਜੁੜੇ ਹਾਂ, ਪਰ ਚਲੋ ਸ਼ੁਰੂਆਤ 2025 ਸਾਡੀ ਵਧੀਆ ਜਾ ਰਹੀ ਹੈ।
ਐਗਜ਼ੈਕਟਲੀ, ਡੈਫੀਨਿਟਲੀ।
2024 ਵਿੱਚ ਅਸੀਂ ਸਟਾਰਟ ਕੀਤਾ ਸੀ, ਸੋ ਸਾਡੀ ਸ਼ੁਰੂਆਤ ਵਧੀਆ ਰਹੀ ਤੇ ਹੋ ਸਕਦਾ ਵਾ ਕਿ ਅਸੀਂ ਇਸੇ ਤਰ੍ਹਾਂ ਹੀ ਕੰਟੀਨਿਊ ਕਰਦੇ ਰਹੀਏ ਤੇ ਪੰਜਾਬ ਟੀਵੀ ਨਾਲ ਜੁੜੇ ਰਹੀਏ, ਤੁਹਾਡੇ ਨਾਲ ਜੁੜੇ ਰਹੀਏ, ਤਾਂ ਜੋ ਆਪਣੇ ਦਿਲ ਦੀਆਂ ਗੱਲਾਂ ਜਾਂ ਆਪਣੇ ਕੋਈ ਵੀ ਪ੍ਰੋਬਲਮਸ ਹੁੰਦੀਆਂ ਨੇ ਸਾਨੂੰ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਰਹੀਏ, ਜਾਂ ਤੁਹਾਨੂੰ ਕੋਈ ਪ੍ਰੋਬਲਮਸ ਹੁੰਦੀਆਂ ਨੇ ਤੇ ਉਹ ਤੁਸੀਂ ਸਾਡੇ ਨਾਲ ਸ਼ੇਅਰ ਕਰੋ ਤੇ ਅਸੀਂ ਉਹਨਾਂ ਨੂੰ ਤੁਹਾਡੇ ਅੱਗੇ ਉਹਦਾ ਸੋਲੂਸ਼ਨ ਲੈ ਕੇ ਆਈਏ। ਸੋ ਬਹੁਤ ਬਹੁਤ ਧੰਨਵਾਦ, ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
Thank you.
ਤੇ ਹੀਨਾ ਜੀ, ਜੇ ਮੈਂ ਅੱਜ ਗੱਲ ਕਰਾਂ 2025 ਦੀ, ਤੇ ਤੁਹਾਡਾ 2025 ਅੱਜ ਫਸਟ ਡੇ ਕਿਵੇਂ ਦਾ ਰਿਹਾ?
ਮੈਂ ਵੈਰੀ ਹੈਪੀ ਹਾਂ, ਆਪਣੀ ਫੈਮਿਲੀ ਨੂੰ ਛੱਡ ਕੇ 5AAB TV ਤੇ ਬੈਠੀ ਹਾਂ, ਜੋ ਕਿ ਮੇਰਾ ਮੋਸਟ ਐਕਸਾਈਟਡ ਮੂਮੈਂਟ ਸੀ, ਮੈਂ ਵੇਟ ਕਰ ਰਹੀ ਸੀ।
ਜੀ ਜੀ
ਤੇ ਹਾਂਜੀ, ਫੈਮਿਲੀ ਨਾਲ ਕੱਲ੍ਹ ਇੰਜੋਏ ਕੀਤਾ 31st, ਬਹੁਤ ਅੱਛਾ ਗਿਆ।
ਜੀ
ਤੇ ਆਪਾਂ ਸਵੇਰ ਉੱਠਦੇ ਹਾਂ, ਹਰ ਰੋਜ਼ ਕੋਸ਼ਿਸ਼ ਤਾਂ ਕਰਦੇ ਹਾਂ ਕਿ ਅੱਜ ਕੁਝ ਅੱਛਾ, ਕੁਝ ਨਵਾਂ ਕਰਨ ਦੀ ਕੋਸ਼ਿਸ਼। ਹਰ ਇੱਕ ਦਿਨ ਤੁਸੀਂ ਇਸ ਤਰ੍ਹਾਂ ਜੀਓ ਕਿ ਇਹ ਅੱਜ ਦਾ ਆਖਰੀ ਦਿਨ ਹੈ, ਤਾਂ ਕਿ ਉਹਨੂੰ ਉਹ ਹਰ ਇੱਕ ਮੂਮੈਂਟ ਜੀ ਲਈਏ ਜੋ ਤੁਸੀਂ ਕਰਨਾ ਚਾਹੁੰਦੇ ਹੋ।
ਜੀ
ਪੋਜ਼ਿਟਿਵ ਵਾਈਬ ਨਾਲ ਉੱਠੋ। ਜ਼ਿੰਦਗੀ ਦੇ ਵਿੱਚ ਅਪ ਐਂਡ ਡਾਊਨਸ ਹਮੇਸ਼ਾ ਹੁੰਦੇ ਆ, ਬਟ ਇੱਕ ਬੂਸਟ ਅਪ ਰਹਿੰਦਾ ਹੈ ਕਿ ਹਾਂ ਇਹ ਕਰਨਾ ਹੈ, ਤੇ ਤੁਹਾਨੂੰ ਐਨਰਜੀ ਦਿੰਦਾ ਹੈ ਕਿ ਕੁਝ ਅੱਗੇ ਵਧਣ ਦੀ।
ਜੀ ਬਿਲਕੁਲ ਬਿਲਕੁਲ।
ਹਾਂਜੀ,
ਤੇ ਜੇ 2025 ਅਸੀਂ ਹਰ ਵਾਰ ਦੀ ਹਰ ਸਾਲ ਇਸ ਤਰ੍ਹਾਂ ਕਹਿੰਦੇ ਆ ਕਿ today is a blank day, blank page of first like day, like ਜਿਵੇਂ ਅਸੀਂ ਕਹਿ ਨਹੀਂ ਦਿੰਦੇ ਕਿ ਸਾਡਾ ਪਹਿਲਾ ਪੇਜ ਅਸੀਂ ਭਰਨਾ ਹੈ, ਤੇ ਅੱਜ ਦੇ ਦਿਨ ਦੀ ਸ਼ੁਰੂਆਤ ਹਰ ਸਾਲ ਇਦਾਂ ਹੀ ਕਰਦੇ ਹਾਂ, ਤੇ ਜਦੋਂ 31 ਦਸੰਬਰ ਹੁੰਦੀ ਆ ਤੇ ਅਸੀਂ ਕਹਿੰਦੇ ਆ ਕਿ ਪੰਨਾ ਖਤਮ ਹੋ ਚੁੱਕਾ ਹੈ, ਡਿਲੀਟ।
ਹੂੰ ਹੂੰ ਡਿਲੀਟ ਕਰ ਦੇਣਾ ਕੁਝ ਉਹਦੇ ਚ।
ਸੋ ਮੈਂ ਵੀ ਇਹੀ ਆਸ ਕਰਦਾ ਕਿ ਤੁਹਾਡਾ ਅੱਜ ਦੀ ਸ਼ੁਰੂਆਤ ਬਹੁਤ ਵਧੀਆ ਹੋਈ ਹੋਏਗੀ ਤੇ ਤੁਸੀਂ 300 ਜਿਹੜੇ 64 ਦਿਨ, ਨੋਟ 65 ਅੱਜ ਦਾ ਦਿਨ ਜਾ ਚੁੱਕਾ, ਸੋ 364 ਦਿਨ ਤੁਸੀਂ ਇਸੇ ਤਰੀਕੇ ਨਾਲ ਜਿਵੇਂ ਅੱਜ ਦਾ ਦਿਨ ਕੱਢਿਆ, ਵਧੀਆ ਤਰੀਕੇ ਨਾਲ 364 ਦਿਨ ਵੀ ਕੱਢੋਗੇ। ਸੋ ਹੀਨਾ ਜੀ, ਜੇ ਅਸੀਂ ਅੱਜ ਕੋਈ ਰੈਜ਼ੋਲੂਸ਼ਨ ਦੀ ਗੱਲ ਕਰੀਏ ਵੀ ਮੈਂ ਇੱਕ ਗੱਲ ਇਹ ਸੋਚਦਾ ਵਾਂ ਕਿ ਜੇ ਅਸੀਂ ਇੱਥੇ ਸਾਰੇ ਇੱਕ ਸਟੂਡੈਂਟ ਲਾਈਫ ਤੋਂ ਸ਼ੁਰੂਆਤ ਕੀਤੀ ਸੀ ਤੇ ਇੱਥੇ ਆ ਕੇ ਸਾਡੇ ਸਫ਼ਰ ਬਹੁਤ ਲੰਬੇ ਗਏ। ਕਿਸੇ ਨੇ ਪੀਆਰ ਤੱਕ ਦਾ ਸਫ਼ਰ ਕਿਸੇ ਨੇ 5 ਸਾਲਾਂ 'ਚ ਪੂਰਾ ਕੀਤਾ, ਕਿਸੇ ਨੇ 10 ਸਾਲਾਂ 'ਚ ਪੂਰਾ ਕੀਤਾ। ਸੋ ਮੈਂ ਇਹੀ ਚਾਹੁੰਦਾ ਵਾਂ ਕਿ ਜਿਹੜਾ ਵੀ ਇੱਥੇ ਸਟੂਡੈਂਟ ਲਾਈਫ ਤੋਂ ਸ਼ੁਰੂਆਤ ਕਰਦਾ, ਉਹ ਆਪਣੀ ਸਟੂਡੈਂਟ ਲਾਈਫ ਨੂੰ ਬਹੁਤ ਸਮੂਥ ਤਰੀਕੇ ਨਾਲ ਜਾਵੇ ਤਾਂ ਜੋ ਉਹਨੂੰ ਅੱਗੋਂ ਕੋਈ ਵੀ ਪ੍ਰੋਬਲਮਸ ਫੇਸ ਨਾ ਕਰਨੀਆਂ ਪੈਣ। ਸੋ ਸਟੂਡੈਂਟ ਲਾਈਫ ਦੀ ਜੇ ਮੈਂ ਗੱਲ ਕਰਾਂ, 3 ਸਾਲ ਮੇਬੀ, 3 ਸਾਲ ਸਟੂਡੈਂਟ ਲਾਈਫ ਵਿੱਚ ਹੁੰਦੇ ਨੇ। ਉਸ ਤੋਂ ਬਾਅਦ ਚ ਸ਼ੁਰੂਆਤ ਅੱਗੇ ਚੱਲਦੀ ਆ, ਟੀਆਰ, ਫਿਰ ਪੀਆਰ ਤੱਕ ਪਹੁੰਚਦੀ ਆ ਤੇ ਕਈਆਂ ਨੂੰ ਬਹੁਤ ਜ਼ਿਆਦਾ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ। ਮੈਂ ਉਹਨਾਂ ਵਿੱਚੋਂ ਮੈਂ ਵੀ ਇੱਕ ਆ। ਸੋ ਜੇ ਮੈਂ ਅੱਜ ਦੀ ਗੱਲ ਕਰਾਂ ਤੇ ਅੱਜ ਮੈਂ ਮੈਡੀਕਲ ਤੇ ਗੱਲ ਜ਼ਰੂਰ ਕਰਾਂਗਾ ਕਿ ਸਟੂਡੈਂਟ ਲਾਈਫ ਦੇ ਵਿੱਚ ਮੈਡੀਕਲਸ ਪ੍ਰੋਬਲਮ ਵੀ ਕਈਆਂ ਨੂੰ ਬਹੁਤ ਹੁੰਦੀਆਂ। ਸੋ ਜੇ ਮੈਂ ਇਹੀ ਕਹਿਣਾ ਵਾ ਕਿ ਸਟੂਡੈਂਟ ਲਾਈਫ ਦੇ ਵਿੱਚ ਜਦੋਂ ਅਸੀਂ ਕਿਸੇ ਪੇਰੈਂਟਸ ਨੂੰ ਇਹ ਇੱਥੇ ਬੁਲਾਉਂਦੇ ਆ, ਪਲੀਜ਼ ਉਹਨਾਂ ਦੀ ਤੇ ਆਪਣੀ ਇੰਸ਼ੋਰੈਂਸ ਜ਼ਰੂਰ ਕਵਰ ਕਰਾ ਕੇ ਰੱਖਿਆ ਕਰੋ, ਤਾਂ ਜੋ ਆਪਣੇ ਨਾਲ ਨਾਲ ਪੇਰੈਂਟਸ ਜਿਹੜੇ ਆਪਣੇ ਇੰਡੀਆ ਤੋਂ ਆਏ ਹੁੰਦੇ ਨੇ, ਉਹਨਾਂ ਨੂੰ ਕਿਸੇ ਵੀ ਮੈਡੀਕਲ ਫੈਸਿਲਿਟੀ ਨੂੰ ਫੇਸ ਕਰਨਾ ਨਾ ਪਵੇ। ਜੇ ਫੇਸ ਕਰਦੇ ਨੇ ਤੇ ਐਟ ਲੀਸਟ ਤੁਹਾਨੂੰ ਪੱਲਿਓਂ ਪੈਸੇ ਨਾ ਦੇਣੇ ਪੈਣ। ਸੋ ਬਸ ਇਹੀ ਹੈ ਜੀ ਅੱਜ ਦੀ ਗੱਲ ਮੇਰੀ।
ਨਹੀਂ, ਮੈਂ ਨਾ ਪ੍ਰਾਈਵੇਟ ਇੰਸ਼ੋਰੈਂਸ ਬਾਰੇ ਜ਼ਰੂਰ ਗੱਲ ਕਰਾਂਗੀ, ਬਟ ਉਹਨਾਂ ਲਈ ਨਾ ਆਪਾਂ ਲੇਟਰ ਔਨ ਸੰਘਾ ਸਾਹਿਬ ਨੂੰ ਆਪਾਂ ਲਵਾਂਗੇ ਨਾਲ। ਤੇ ਪਰ ਮੇਰਾ ਜਿਹੜਾ ਮੇਨ, ਮੈਂ ਥੋੜੀ ਜਿਹੜੀ ਪ੍ਰੈਪਰੇਸ਼ਨ ਕੀਤੀ ਹੈ ਜਾਂ ਮੇਰੇ ਮਾਈਂਡ 'ਚ ਜੋ ਮੈਂ ਡਿਸਕਸ ਕਰਨਾ ਚਾਹੁੰਦੀ ਹਾਂ, ਉਹ ਹੈ ਕਿ ਮੈਡੀਕੇਅਰ ਦੇ ਵਿੱਚ ਈਵਨ ਜਿਹੜੇ ਲੋਕ, not only the student, ਜਿਹੜੇ ਲੋਕ ਪੀਆਰ ਹੈ, ਸਿਟੀਜ਼ਨ ਹੈ, ਉਹ ਵੀ ਮੈਡੀਕੇਅਰ ਦੇ ਵਿੱਚ ਮੈਡੀਕਲ ਕੰਡੀਸ਼ਨ ਦੇ ਵਿੱਚ ਕਾਫੀ ਚੀਜ਼ਾਂ ਨੂੰ ਫੇਸ ਕਰ ਰਹੇ, ਸਪੈਸ਼ਲੀ ਫਾਈਨੈਂਸ਼ੀਅਲੀ, ਕਿਉਂਕਿ ਹੁਣ ਮਿਕਸ ਬਿਲਿੰਗ ਸਟਾਰਟ ਹੋ ਗਈ ਹੈ, specially after Covid. People who holding Medicare, ਉਹਨਾਂ ਨੂੰ ਆਊਟ ਆਫ ਪਾਕਟ ਪੇ ਕਰਨਾ ਪੈਂਦਾ ਆ। ਤੋ it is more necessary not for only PR citizen, even students, ਫਿਰ ਉਹਨਾਂ ਦੇ ਪੇਰੈਂਟਸ ਆਉਂਦੇ ਆ। ਤੇ ਮਿਕਸ ਬਿਲਿੰਗ ਇਦਾਂ ਦੀ ਸਟਾਰਟ ਹੋਈ ਆ ਕਿ ਲੋਕ ਹੁਣ ਕਲੀਨਿਕ ਜਾਣ ਤੋਂ ਡਰਦੇ ਆ। Working as in medical profession, ਜਦੋਂ ਕਾਲ ਕਰਦੇ ਆ ਤਾਂ ਪਹਿਲੇ ਉਹ ਇਹ ਪੁੱਛਣਗੇ ਕਿ ਕਿੰਨੀ ਫੀਸ ਹੋਏਗੀ ਸਟੈਂਡਰਡ ਕੰਸਲਟੇਸ਼ਨ ਦੀ। ਤਾਂ ਕਿਤੇ ਵੀ ਜਾਓ, ਕੁਝ ਸਾਲ ਪਹਿਲੇ ਤੁਸੀਂ ਸਕੈਨ ਵਗੈਰਾ ਕਰਾਉਂਦੇ ਸੀ, ਅਲਟਰਾਸਾਊਂਡ ਵਗੈਰਾ ਕਰਵਾਉਂਦੇ ਸੀ, ਤਾਂ most probably everything bulk billing ਸੀ। ਹੁਣ ਤੁਸੀਂ ਜਾਣਦੇ ਹੋ ਹਰ ਇੱਕ ਕਲੀਨਿਕ ਨੇ ਆਪਣਾ ਇੱਕ ਸੈਟਅਪ ਲਗਾ ਰੱਖਿਆ ਤੇ ਮੈਨੂੰ ਹਾਲੇ ਤੱਕ ਉਹ ਚੀਜ਼ ਫਿਗਰ ਆਊਟ ਨਹੀਂ ਹੋਈ ਕਿ ਜਿਵੇਂ ਫੋਰ ਐਗਜ਼ਾਮਪਲ ਮੇਰਾ ਇੱਕ ਜੀਪੀ ਕਲੀਨਿਕ ਹੈ ਜਿਹਦੇ ਵਿੱਚ 13 ਡਾਕਟਰ ਕੰਮ ਕਰਦੇ ਆ। ਉਹਨਾਂ ਨੇ ਇੱਕ ਮਿਕਸ ਬਿਲਿੰਗ ਦੀ ਆਈਟਮ ਕ੍ਰੀਏਟ ਕਰ ਰੱਖੀ ਹੈ ਜਿਹਦੀ ਉਹਨਾਂ ਨੇ ਆਪਣੇ ਕੋਲੋਂ ਫੀਸ ਲਗਾ ਰੱਖੀ ਹੈ ਵਟਸੋਐਵਰ। ਉਹਦੇ ਵਿੱਚੋਂ ਮੈਡੀਕੇਅਰ ਸਿਰਫ ਸਮ ਅਮਾਉਂਟ ਕਲੇਮ ਦੇਗਾ ਪੇਸ਼ੈਂਟ ਨੂੰ।
ਬਾਕੀ ਅਰਾਊਂਡ 37% ਪੇਸ਼ੈਂਟ ਨੂੰ ਆਪਣੀ ਪਾਕਟ ਵਿੱਚੋਂ ਪੇ ਕਰਨਾ ਪੈਂਦਾ ਹੈ। ਉਹ ਚੀਜ਼ਾਂ ਇੰਨੀਆਂ ਅੱਗੇ ਹੋ ਚੁੱਕੀਆਂ ਤੇ ਉਹਦੇ ਕਰਕੇ ਲੋਕਾਂ ਨੂੰ ਜੋ ਮੈਂਟਲ ਹੈਲਥ ਹੈ ਨਾ, ਉਹ ਬਹੁਤ ਜ਼ਿਆਦਾ, ਉਹਦੇ ਜਿਹੜੇ ਇਸ਼ੂ ਆ ਬਹੁਤ ਜ਼ਿਆਦਾ ਰਾਈਜ਼ ਅਪ ਹੋ ਗਏ ਆ। ਤੇ ਲੋਕਾਂ ਨੂੰ ਉਹ ਚੀਜ਼ ਸਮਝ ਨਹੀਂ ਆ ਰਹੀ ਕਿ ਕਿਹਦੇ ਨਾਲ, ਅਗਰ ਮੈਂਟਲ ਹੈਲਥ ਪਲਾਨ ਲੈ ਕੇ ਵੀ ਤੁਸੀਂ ਜਾਂਦੇ ਹੋ ਤੇ ਉਹਦੀ such an cost like starting from $150। ਤੇ ਉਹ ਬੰਦਾ ਜਾ ਰਿਹਾ ਕਿ ਮੈਂ ਆਪਣੀ ਮੈਂਟਲ ਹੈਲਥ ਬਾਰੇ ਡਿਸਕਸ ਕਰਾਂ, ਨਾ ਕਿ ਉੱਥੇ ਜਾਵਾਂ ਫਿਰ ਉੱਥੇ ਇਹ ਸਟ੍ਰੈਸ ਲਵਾਂ ਕਿ ਮੈਂ ਕਿੰਨੀ ਬਿਲਿੰਗ ਕਰਨੀ ਹੈ ਐਂਡ ਆਲ that. ਤਾਂ medical basically I don't think so ਕਿ ਹੈਲਪ ਕਰ ਰਹੀ ਹੈ, ਕਿਉਂਕਿ ਕੁਝ ਵੀ ਚੀਜ਼ ਹੋਵੇ, ਆਪਾਂ ਮੇਨ ਜਿਹੜਾ ਆਪਣਾ ਫੋਕਸ ਹੁੰਦਾ ਉਹ ਹੁੰਦਾ ਫਾਈਨੈਂਸ਼ੀਅਲੀ ਅਸੀਂ ਕਿਵੇਂ ਸਰਵਾਈਵ ਕਰਦੇ ਹਾਂ ਇਸ ਚੀਜ਼ ਦੇ ਵਿੱਚੋਂ।
ਜੀ ਜੀ
ਤੇ ਹੁਣ ਅੱਗੇ ਪੁਆਇੰਟ ਇਹ ਆਂਦਾ ਕਿ ਇਨ ਫਿਊਚਰ ਜਦੋਂ ਆਪਾਂ ਜਾਂਦੇ ਹਾਂ ਤਾਂ ਜਿੰਨਾ ਕੁ ਮੈਂ ਆਪਣਾ ਪਰਸਨਲ ਐਕਸਪੀਰੀਅੰਸ ਸ਼ੇਅਰ ਕਰਦੀ ਹਾਂ ਕਿ ਕੋਸ਼ਿਸ਼ ਕਰੋ ਜੋ ਆਪਣੀਆਂ ਡੇਲੀ ਰੂਟੀਨ ਦੀ ਆਪਾਂ ਮੈਡੀਕੇਸ਼ਨ ਆਪਣੇ ਘਰ ਰੱਖਦੇ ਹਾਂ ਹਨਾ, ਉਹ ਅਪ ਟੂ ਡੇਟ ਹੋਣੀਆਂ ਚਾਹੀਦੀਆਂ। ਸੈਕੰਡਲੀ, ਫਾਰਮੇਸੀ ਤੋਂ ਅਗਰ ਲੱਗਦਾ ਹੈ ਕਿ ਹਾਂ, ਜਦੋਂ ਲੱਗਦਾ ਹੈ ਕਿ ਹਾਂ ਵਾਕਈ ਕੰਡੀਸ਼ਨ ਬਹੁਤ ਵਰਸਟ ਹੈ, ਫਿਰ ਬੰਦਾ ਸੋਚਦਾ ਕਿ ਹਾਂ ਹੁਣ ਤਾਂ ਜੀਪੀ ਕੋਲ ਜਾਣਾ ਹੀ ਪੈਣਾ। ਫਿਰ ਉਹ ਅਗਰ ਇੱਕ ਜੀਪੀ ਨੂੰ ਉਸ ਕਲੀਨਿਕ 'ਚ ਦੇਖਿਆ ਔਰ ਉਹ ਜੀਪੀ ਨੇ ਲੱਗਿਆ ਕਿ ਇਹ ਮੇਰਾ ਪੇਸ਼ੈਂਟ ਨਹੀਂ ਹੈ ਰੈਗੂਲਰ ਜਾਂ I'm not kind of up to that level ਕਿ ਮੈਂ ਇਹਨਾਂ ਨੂੰ ਐਡਵਾਈਸ ਕਰ ਸਕਾਂ, ਤਾਂ ਉਹ ਸੁਜੈਸਟ ਕਰਦੇ ਆ ਕਿ ਤੁਸੀਂ ਮੈਨੂੰ ਨਹੀਂ, ਤੁਸੀਂ ਸੈਕੰਡ ਵਾਲੇ ਡਾਕਟਰ ਨੂੰ ਮਿਲੋ। Then ਉਹਨਾਂ ਨੂੰ ਫਿਰ ਵੀ ਪੇ ਕਰਨਾ ਪੈਂਦਾ ਹੈ। ਤਾਂ ਇਦਾਂ ਦੀਆਂ ਕਾਫੀ ਚੀਜ਼ਾਂ ਜਿਹੜੀਆਂ ਮੈਂ ਨੋਟਿਸ ਕੀਤੀਆਂ ਕਿ ਜਿਨ੍ਹਾਂ ਨੇ ਮੈਂਟਲ ਹੈਲਥ ਨੂੰ ਜਿਹੜੀ ਇਹ ਚੀਜ਼ ਚੱਲ ਰਹੀ ਹੈ ਉਹਨੂੰ ਹੋਰ ਇਨਕਰੀਜ਼ ਕਰਤਾ। ਇਹ ਵਾਲਾ ਜਿਹੜਾ ਮੇਨ ਮੁੱਦਾ ਹੈਗਾ ਜਿਹੜਾ ਕਿ ਮੈਨੂੰ ਲੱਗਦਾ ਕਿ ਲੋਕਾਂ ਨੂੰ ਸਿਹਤ ਤਾਂ ਸਭ ਤੋਂ ਪਹਿਲਾਂ ਆ, ਬਾਕੀ ਚੀਜ਼ਾਂ ਬਾਅਦ ਚੋਂ ਆਉਂਦੀਆਂ।
ਅਵੇਅਰ ਹੋਣਾ ਚਾਹੀਦਾ। ਬਿਲਕੁਲ।
ਅਗਰ ਬੰਦੇ ਨੂੰ ਸਿਹਤ ਲਈ ਕੰਪਰੋਮਾਈਜ਼ ਕਰਨਾ ਪਵੇ, ਸੋਚਣਾ ਪਵੇ ਕਿ ਮੈਂ ਇੱਥੇ ਇੰਨੇ ਪੇ ਕਰੂੰਗਾ, ਚਲ ਠੀਕ ਹੈ, ਮੈਂ ਕੁਝ ਪੈਨਾਡੋਲ ਵਗੈਰਾ ਲੈ ਕੇ I will rest, ਪਰ ਆਪਣੀ ਸਿਹਤ ਨਾਲ ਪਲੀਜ਼ ਕੰਪਰੋਮਾਈਜ਼ ਨਾ ਕਰੋ। ਤੁਹਾਡੀ ਸਿਹਤ ਬਾਰੇ ਤੁਹਾਨੂੰ ਬੈਟਰ ਪਤਾ ਹੈ। ਤੁਸੀਂ ਆਪਣੇ ਜੀਪੀ ਨਾਲ ਕੰਸਲਟ ਕਰਦੇ ਰਹੋ। ਤੁਸੀਂ ਠੀਕ ਹੋ, ਤੁਹਾਡੀ ਸਿਹਤ ਠੀਕ ਹੈ, ਤਾਂ ਤੁਸੀਂ ਅੱਛਾ ਪੈਸਾ ਕਮਾ ਸਕਦੇ ਹੋ, ਸਾਰੀ ਬਿਲਿੰਗ ਪੇ ਕਰ ਸਕਦੇ ਹੋ।
ਬਿਲਕੁਲ।
ਤੇ ਸਾਹਿਲ ਜੀ, ਅੱਗੇ।
ਮੈਂ ਉਹੀ ਟੌਪਿਕ ਤੇ ਫੇਰ ਦੁਬਾਰਾ ਗੱਲ ਕਰਨੀ ਹੈ ਕਿ ਜਦੋਂ ਸਾਡੇ ਇੰਡੀਆ ਤੋਂ ਪੇਰੈਂਟਸ ਆਉਂਦੇ ਨੇ ਤੇ ਕਈ ਵਾਰੀ ਉਹ 3 ਮਹੀਨੇ ਲਈ ਆਉਂਦੇ ਜਾਂ 6 ਮੰਥ ਲਈ ਆਉਂਦੇ ਨੇ, ਠੀਕ ਹੈ ਜੀ।
ਹੂੰ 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 ਹੂੰ
ਅਸੀਂ ਸੋਚਦੇ ਹਾਂ ਕਿ ਚੱਲ ਕੋਈ ਗੱਲ ਨਹੀਂ, ਸਾਡੇ ਪੇਰੈਂਟਸ ਠੀਕ ਨੇ ਤੇ ਉਹਨਾਂ ਨੂੰ ਇੰਸ਼ੋਰੈਂਸ ਦੀ ਲੋੜ ਨਹੀਂ ਹੈ, ਸਾਡੇ ਬਿਲਕੁਲ ਪੇਰੈਂਟਸ ਨੂੰ ਕੋਈ ਪ੍ਰੋਬਲਮ ਨਹੀਂ ਆ।
ਜੀ।
ਪਰ ਮੈਂ ਇਹ ਸੋਚਦਾ ਕਿ ਜਦੋਂ 55 ਪਲੱਸ ਏਜ ਹੁੰਦੀ ਹੈ ਸਾਡੇ ਪੇਰੈਂਟਸ ਦੀ, ਸੋ ਜਦੋਂ ਵੀ ਸਾਡੇ ਪੇਰੈਂਟਸ ਆਉਂਦੇ ਆ, ਉਹਨਾਂ ਨੂੰ ਕਈ ਵਾਰੀ ਵੈਦਰ ਸੂਟ ਨਹੀਂ ਕਰਦਾ ਤੇ ਜਦੋਂ ਉਹਨਾਂ ਨੂੰ ਵੈਦਰ ਸੂਟ ਨਹੀਂ ਆਉਂਦਾ, ਉਹਨਾਂ ਨੂੰ ਮੈਡੀਕਲਸ ਪ੍ਰੋਬਲਮ ਆਉਂਦੀਆਂ।
ਹੂੰ
ਫਿਰ ਸਾਡੇ ਜਿਹੜੇ ਬਜ਼ੁਰਗ ਆ, ਉਹ ਟੋਟਕੇ ਕਰਦੇ ਆ, ਕੋਈ ਡੋਲੋ ਲੈ ਲੈਂਦਾ ਵਾ, ਕੋਈ ਪੇਨ ਕਿਲਰ ਲੈ ਲੈਂਦਾ ਜਾਂ ਕੋਈ ਹੋਰ ਲੈ ਲੈਂਦਾ, ਜਿਹਦੇ ਕਰਕੇ ਉਹਨਾਂ ਨੂੰ ਮੈਡੀਕਲ ਕੰਡੀਸ਼ਨ ਉਹਨਾਂ ਦੀ ਵਰਸਟ ਹੋ ਜਾਂਦੀ ਹੈ।
ਜੀ। ਹਾਂਜੀ। ਵਰਸਟ ਹੋ ਜਾਂਦੀ ਹੈ। ਕਈ ਵਾਰ ਕੁਝ ਘਰ ਦੇ ਨੁਕਤੇ ਵੀ ਐਡ ਆਨ ਹੋ ਜਾਂਦੇ ਵੀ ਕੱਲ੍ਹ।
ਠੀਕ ਹੈ ਜੀ। ਬਿਲਕੁਲ ਬਿਲਕੁਲ, ਜਿਹੜੇ ਘਰੇਲੂ ਨੁਸਖੇ ਜਿਹੜੇ ਅਸੀਂ ਇੰਡੀਆ ਦੇ ਵਿੱਚ ਕਰਦੇ ਆ, ਉਹ ਇੱਥੇ ਅਜ਼ਮਾਉਂਦੇ ਆ।
ਹਾਂ।
ਸੋ ਉਸ ਦੇ ਕਾਰਨ ਕਰਕੇ ਉਹਨਾਂ ਨੂੰ ਮੈਡੀਕਲ ਕੰਡੀਸ਼ਨ ਜਿਹੜੀ ਆ ਉਹਨਾਂ ਦੀ ਹੋਰ ਵਿਗੜ ਜਾਂਦੀ ਆ।
ਹਾਂਜੀ।
ਫਿਰ ਉਹਨਾਂ ਨੂੰ ਐਮਰਜੈਂਸੀ ਦੇ ਵਿੱਚ ਲੈ ਕੇ ਜਾਣਾ ਪੈਂਦਾ, ਜਿੱਥੇ 6-7 ਘੰਟੇ ਤੋਂ ਪਹਿਲੇ ਸਾਨੂੰ ਐਮਰਜੈਂਸੀ, ਤੁਸੀਂ ਇੱਥੋਂ ਦੇ ਜਿਵੇਂ ਤੁਸੀਂ ਮੈਡੀਕਲ ਕੰਡੀਸ਼ਨਸ ਦੇਖੀਆਂ ਵੀ ਆਮ ਨੋਰਮਲ ਵੀ ਬੰਦਾ ਜਾਂਦਾ ਐਮਰਜੈਂਸੀ ਦੇ ਵਿੱਚ, ਉਹਦੀ 5 ਤੋਂ 6 ਆਵਰਸ ਪਹਿਲਾਂ ਵਾਰੀ ਨਹੀਂ ਆਉਂਦੀ।
ਜੀ।
ਠੀਕ ਹੈ ਜੀ।
ਜੀ।
ਸਾਡੇ ਜਿਹੜੇ ਪੇਰੈਂਟਸ ਹੁੰਦੇ ਆ, ਉਹਨਾਂ ਲਈ ਇਹ ਚੀਜ਼ ਬਰਦਾਸ਼ਤ ਕਰਨ ਯੋਗ ਨਹੀਂ ਹੁੰਦੀ। ਸੋ ਮੈਂ ਇਹ ਚਾਹੁੰਦਾ ਵਾਂ ਕਿ ਜਿਹੜਾ ਵੀ ਇੱਥੇ ਪੇਰੈਂਟਸ ਆਪਣੇ ਆ ਰਹੇ ਨੇ, ਉਹਨਾਂ ਦੀ ਇੰਸ਼ੋਰੈਂਸ ਕਰਾ ਕੇ ਰੱਖਣ ਤੇ ਨੌਲੇਜ ਪੂਰੀ ਲੈ ਕੇ ਰੱਖਣ ਤੇ ਉਹਨਾਂ ਦਾ ਕੀ ਕੀ ਹੈਲਥ ਕਵਰ ਪੂਰਾ ਹੋਇਆ। 150-200 ਡਾਲਰ ਪਿੱਛੇ ਆਪਣੇ ਪੇਰੈਂਟਸ ਦੀ ਸਿਹਤ ਨਾਲ ਖਿਲਵਾੜ ਨਾ ਕਰੋ, ਨਹੀਂ ਤਾਂ ਮੇਰੇ ਜਿਹੜੇ ਫਰੈਂਡਸ ਨੇ, ਮੈਨੂੰ ਯਾਦ ਆ ਕਿ ਉਹਨਾਂ ਦੇ 20 ਤੋਂ 30,000 ਡਾਲਰ ਤੱਕ ਲੱਗ ਚੁੱਕਾ ਹੈ ਸਿਰਫ 10 ਦਿਨ ਦੇ ਅੰਦਰ ਅੰਦਰ। ਸੋ ਇਸ ਚੀਜ਼ ਤੋਂ ਬਚਣ ਲਈ ਇੰਸ਼ੋਰੈਂਸ ਜ਼ਰੂਰ ਕਰਾਓ, ਹੱਥ ਜੋੜ ਕੇ ਬੇਨਤੀ ਹੈ ਜੀ।
ਇੰਸ਼ੋਰੈਂਸ ਨਹੀਂ, right insurance, right insurance company please choose ਕਰੋ।
ਜੀ, right insurance ਜ਼ਰੂਰ ਕਰਾ ਕੇ ਰੱਖੋ, ਨੌਲੇਜ ਲੈ ਕੇ ਪੂਰਾ ਫਿਰ ਇੰਸ਼ੋਰੈਂਸ ਕਰਾਓ। ਸੋ ਹਿਨਾ ਜੀ, ਸਾਨੂੰ ਵਿਸ਼ ਕਰਨ ਵਾਲੇ ਬਹੁਤ, ਤੁਸੀਂ ਕਮੈਂਟ ਜ਼ਰੂਰ ਪੜੋ।
ਹਾਂਜੀ।
ਹਰਜੀਤ ਸੰਘਾ ਜੀ ਹੈਪੀ ਨਿਊ ਇਅਰ ਲਿਖ ਰਹੇ ਨੇ। ਸੋ ਅੱਗੇ ਤੁਸੀਂ ਕਮੈਂਟ ਜ਼ਰੂਰ ਪੜੋ, ਵਿਸ਼ੇਸ ਬਹੁਤ ਆ ਰਹੀਆਂ ਨੇ।
ਹਾਂਜੀ, ਤੇ thank you ਕਰਨਾ ਚਾਹਾਂਗੇ ਗੁਰਮੀਤ ਮਾਨ ਜੀ ਦਾ, happy new year, thank you ਜੀ। ਜਤਿੰਦਰ ਕੌਰ ਜਟਾਣਾ ਜੀ, thank you ਜੀ, wish you the same. Navjeet Kaur Kelly ਜੀ, ਜਿਹੜੇ ਸਾਡੇ ਟੀਵੀ ਦੇ ਹੋਸਟ ਵੀ ਨੇ, Thank you so ਮੱਚ ਤੁਹਾਡੇ ਪਿਆਰੇ ਪਿਆਰੇ ਮੈਸੇਜ ਤੇ ਵਿਸ਼ੇਸ ਵਾਸਤੇ।
ਜੀ।